ਫਸਟ ਏਡ ਨਹੀਂ ਹੈ ਇਸਕੇ ਲਈ। ਫਸਟ ਏਡ ਇਸ ਲਈ ਨਹੀਂ ਹੈ ਕਿਉਂਕਿ ਜਦ ਸਟ੍ਰੋਕ ਹੁੰਦਾ, ਕਦੀ ਕਦੀ ਦਿਮਾਗ 'ਚ ਬਲੀਡਿੰਗ ਦੇ ਬਾਅਦ ਸਟ੍ਰੋਕ ਹੁੰਦਾ ਹੈ, ਤੇ ਦਿਮਾਗ 'ਚ ਅਗਰ ਖੂਨ ਵਗ ਗਿਆ ਹੈ, ਉੱਥੇ ਬਲੀਡਿੰਗ ਹੋਈ ਹੈ ਔਰ ਤੁਸੀਂ ਕੋਈ ਦਵਾਈ ਦੇ ਦੀ ਤਾਂ ਬਲੀਡਿੰਗ ਵੱਧ ਸਕਦੀ ਹੈ, ਖੂਨ ਵੱਧ ਸਕਦਾ ਹੈ।
ਇਹਦਾ ਪ੍ਰੀ ਕੋਈ ਹੁੰਦਾ ਹੈ, ਜਿੱਦਾਂ ਕੋਈ ਟੈਸਟ, ਜਿਵੇਂ ਅ, ਲੋਕ ਕਹਿੰਦੇ ਚਾਲੀ ਪਲੱਸ ਤੋਂ ਬਾਅਦ ਸਾਨੂੰ ਸਰੀਰ ਦੇ ਟੈਸਟ ਕਰਵਾਉਂਦੇ ਰਹਿਣਾ ਚਾਹੀਦਾ, ਇਸ ਦਾ ਕੋਈ ਹੈ ਕੋਈ ਇਸ?
ਤੁਸੀਂ ਬਹੁਤ ਸ਼ੋਰ ਹੋਣਾ ਚਾਹੁੰਦੇ ਹੋ ਕਿ ਦਿਮਾਗ 'ਚ ਕੋਈ ਨਸਾਂ ਸਾਰੀ ਠੀਕ ਠਾਕ ਹੈਗੀਆਂ, ਤਾਂ ਆਪਾਂ ਸੀਟੀ ਦਵਾਈ ਲਾ ਕੇ ਸੀਟੀ ਸਕੈਨ ਜਾਂ ਐਮਆਰਆਈ ਕਰਕੇ ਵੀ ਦਿਮਾਗ ਦੀ ਗਰਦਨ ਦੀ ਨਸਾਂ ਦੇਖ ਸਕਦੇ ਹਾਂ।
ਜਿਹੜਾ ਮਰੀਜ਼ ਹਸਪੀਟਲ, ਉਸ ਲੈਵਲ ਦੇ ਹਸਪੀਟਲ ਪਹੁੰਚ ਜਾਂਦਾ, ਤਾਂ ਜਿਹੜੀ ਕਿੰਨਾ ਟਾਈਮ ਉਸ ਦੇ ਕੋਲ ਸਮਾਂ ਹੁੰਦਾ ਜਦੋਂ ਅਜਿਹੀ?
ਚਾਰ ਘੰਟੇ ਤੋਂ ਪਹਿਲਾਂ ਪਹਿਲਾਂ ਮਰੀਜ਼ ਪਹੁੰਚ ਜਾਏਗਾ ਤਾਂ ਟੀਕਾ ਲਾ ਕੇ ਸਟ੍ਰੋਕ ਨੂੰ ਠੀਕ ਕੀ- ਕੀਤਾ ਜਾ ਸਕਦਾ, ਲੇਕਿਨ ਸਾਢੇ ਚਾਰ ਘੰਟੇ ਦੇ ਬਾਅਦ ਚੌਵੀ ਘੰਟੇ ਤੱਕ ਆਪਾਂ ਮਕੈਨੀਕਲ ਥ੍ਰੋਮਬੈਕਟਮੀ ਜਿਹੜਾ ਮੈਂ ਕਰਦਾ, ਉਹ ਇਲਾਜ ਕਰ ਸਕਦੇ ਨੇ। ਚੌਵੀ ਘੰਟੇ ਦੇ ਬਾਅਦ ਕੋਈ ਵੀ ਇਲਾਜ ਨਹੀਂ। ਲੋਕੀ ਸੋਚਦੇ ਕਿ ਆਪਾਂ ਕੀ ਕਰੀਏ, ਕਿ ਕਰੇ ਕਰੇ ਹਰ ਬੰਦਾ ਚਾਹੁੰਦਾ ਕਿ ਆਪਾਂ ਕੁਝ ਤੇ ਕਰੀਏ ਮਰੀਜ਼ ਲਈ ਨਾ, ਹਸਪਤਾਲ ਤੱਕ ਤਾਂ ਜਦ ਜਾਣਗੇ ਤਬ ਜਾਣਗੇ। ਤਾਂ ਤਾਂ ਕਰਕੇ ਅਫੀਮ ਕੀ ਅਵੇਲੇਬਿਲਟੀ ਹੈਗੀ, ਪਲੱਸ ਇੱਕ ਬਹੁਤ ਸਟਰੋਂਗ ਉਹ ਬਣਾ हुआ है, ਨੋਸ਼ਨ ਬਣਾ हुआ है।
ਫਸਟ ਐਡ ਹੈ ਕੁਛ ਇਸ ਚੀਜ਼?
ਫਸਟ ਏਡ ਨਹੀਂ ਹੈ ਇਸਕੇ ਲਈ। ਫਸਟ ਏਡ ਇਸ ਲਈ ਨਹੀਂ ਹੈ ਕਿਉਂਕਿ ਜਦ ਸਟ੍ਰੋਕ ਹੁੰਦਾ, ਕਦੀ ਕਦੀ ਦਿਮਾਗ 'ਚ ਬਲੀਡਿੰਗ ਦੇ ਬਾਅਦ ਸਟ੍ਰੋਕ ਹੁੰਦਾ ਹੈ, ਤੇ ਦਿਮਾਗ 'ਚ ਅਗਰ ਖੂਨ ਵਗ ਗਿਆ ਹੈ, ਉੱਥੇ ਬਲੀਡਿੰਗ ਹੋਈ ਹੈ ਔਰ ਤੁਸੀਂ ਕੋਈ ਦਵਾਈ ਦੇ ਦੀ ਤਾਂ ਬਲੀਡਿੰਗ ਵੱਧ ਸਕਦੀ ਹੈ, ਖੂਨ ਵੱਧ ਸਕਦਾ ਹੈ। ਤੇ ਬਸ ਫਸਟ ਏਡ ਨਹੀਂ ਹੈ। ਆਪਾਂ ਸਭ ਨੂੰ ਇਹੀ ਕਹਿੰਦੇ ਨੇ, ਮੂੰਹ ਰਾਹੀਂ ਕੁਝ ਨਹੀਂ ਦੇਣਾ। ਪੇਸ਼ੈਂਟ ਨੂੰ ਅਗਰ ਉਲਟੀ ਹੋ ਰਹੀ ਹੈ ਤਾਂ ਉਹਨੂੰ ਅ, ਇੱਕ ਪਾਸੇ ਕਰਵਟ ਦੇ ਦੇਣੀ ਹੈ ਤਾਂ ਕਿ ਅੰਦਰ ਨਾ ਜਾਏ ਕੁਝ ਵੀ, ਔਰ ਨੇੜਲੇ ਹਸਪਤਾਲ 'ਚ ਪਹੁੰਚਣਾ।
ਤੇ ਇੱਕ ਸਰ, ਇਹਦਾ ਪ੍ਰੀ ਕੋਈ ਹੁੰਦਾ ਹੈ, ਜਿੱਦਾਂ ਕੋਈ ਟੈਸਟ, ਜਿਵੇਂ ਅ, ਲੋਕ ਕਹਿੰਦੇ ਚਾਲੀ ਪਲੱਸ ਤੋਂ ਬਾਅਦ ਸਾਨੂੰ ਸਰੀਰ ਦੇ ਟੈਸਟ ਕਰਵਾਉਂਦੇ ਰਹਿਣਾ ਚਾਹੀਦਾ, ਇਸ ਦਾ ਕੋਈ ਹੈ ਕੋਈ ਇਸ ਚੀਜ਼ ਦਾ?
ਤੇ ਸਟ੍ਰੋਕ ਤੇ ਬਚ ਸਟ੍ਰੋਕ ਨਾ ਹੋਏ ਜਾਂ ਸਟ੍ਰੋਕ ਤੋਂ ਬਚਣ ਲਈ ਆਪਾਂ ਜਿਹੜੇ ਬਲੱਡ ਟੈਸਟ ਹਾਰਟ ਲਈ ਕਰਦੇ ਨੇ, ਉਹ ਸਾਰੇ ਬਲੱਡ ਟੈਸਟ ਕਰਦੇ ਨੇ, ਕਿਉਂਕਿ ਕਲੌਟ ਕਈ ਵਾਰ ਹਾਰਟ ਨੂੰ ਹਾਰਟ 'ਚ ਬਣ ਕੇ ਉੱਤੇ ਜਾਂਦੇ ਨੇ, ਦਿਮਾਗ 'ਚ ਜਾਂਦੇ ਨੇ, ਤਾਂ ਹਾਰਟ ਦਾ ਟੈਸਟ ਕਰਦੇ ਨੇ। ਉਹਦੇ ਇਲਾਵਾ ਤੁਸੀਂ ਬਹੁਤ ਸ਼ੋਰ ਹੋਣਾ ਚਾਹੁੰਦੇ ਹੋ ਕਿ ਦਿਮਾਗ 'ਚ ਕੋਈ ਨਸਾਂ ਸਾਰੀ ਠੀਕ ਠਾਕ ਹੈਗੀਆਂ, ਤਾਂ ਆਪਾਂ ਸੀਟੀ ਦਵਾਈ ਲਾ ਕੇ ਸੀਟੀ ਸਕੈਨ ਜਾਂ ਐਮਆਰਆਈ ਕਰਕੇ ਵੀ ਦਿਮਾਗ ਦੀਆਂ ਗਰਦਨ ਦੀਆਂ ਨਸਾਂ ਦੇਖ ਸਕਦੇ ਨੇ।
ਕਿੰਨੇ ਸਮੇਂ 'ਚ ਜਿਹੜਾ ਮਰੀਜ਼ ਹਸਪੀਟਲ, ਉਸ ਲੈਵਲ ਦੇ ਹਸਪੀਟਲ ਪਹੁੰਚ ਜਾਂਦਾ, ਤਾਂ ਜਿਹੜੀ ਕਿੰਨਾ ਟਾਈਮ ਉਸ ਦੇ ਕੋਲ ਸਮਾਂ ਹੁੰਦਾ ਜਦੋਂ ਅਜਿਹੀ?
ਤੇ ਜਿਹੜੇ ਵੀ ਹਸਪੀਟਲ ਜਿੱਥੇ ਸਟ੍ਰੋਕ ਦਾ ਟੀਕੇ ਨਾਲ ਹੀ ਇਲਾਜ ਸੰਭਵ ਹੈ, ਉੱਥੇ ਅਪਰ ਲਿਮਿਟ ਸਾਢੇ ਚਾਰ ਘੰਟੇ ਦੀ ਹੈ। ਸਾਢੇ ਚਾਰ ਘੰਟੇ ਤੋਂ ਪਹਿਲਾਂ ਪਹਿਲਾਂ ਮਰੀਜ਼ ਪਹੁੰਚ ਜਾਏਗਾ ਤਾਂ ਟੀਕਾ ਲਾ ਕੇ ਸਟ੍ਰੋਕ ਨੂੰ ਠੀਕ ਕੀ- ਕੀਤਾ ਜਾ ਸਕਦਾ ਹੈ, ਲੇਕਿਨ ਸਾਢੇ ਚਾਰ ਘੰਟੇ ਦੇ ਬਾਅਦ ਚੌਵੀ ਘੰਟੇ ਤੱਕ ਆਪਾਂ ਮਕੈਨੀਕਲ ਥ੍ਰੋਮਬੈਕਟਮੀ ਜਿਹੜਾ ਮੈਂ ਕਰਦਾ, ਉਹ ਇਲਾਜ ਕਰ ਸਕਦੇ ਨੇ। ਚੌਵੀ ਘੰਟੇ ਦੇ ਬਾਅਦ ਕੋਈ ਵੀ ਇਲਾਜ ਨਹੀਂ ਹੈ। ਉਹਦੇ ਬਾਅਦ ਤੇ ਫਿਰ ਸਪੋਰਟਿਵ ਕੇਅਰ ਹੈ ਕਿ ਐਕਸਰਸਾਈਜ਼ ਕਰਾ ਦੀ, ਫਿਜ਼ੀਓਥੈਰੇਪੀ ਕਰਤੀ, ਖੂਨ ਪਤਲਾ ਕਰਤਾ। ਤਾਂ ਚੌਵੀ ਘੰਟੇ ਅਪਰ ਲਿਮਿਟ ਹੈ ਸਟ੍ਰੋਕ ਦੀ ਟ੍ਰੀਟਮੈਂਟ ਲਈ।
ਖੂਨ ਪਤਲਾ ਜੇਕਰ ਜਿਸ ਨੂੰ ਇਹ ਚੀਜ਼ ਹੁੰਦੀ ਹੈ ਹਾਰਟ ਅਟੈਕ, ਤੇ ਇਸ ਵਿੱਚ ਇਹ ਫ- ਕੀ ਫਰਕ ਕਿੰਨਾ ਕੁ ਹੈਗਾ ਹੈ ਜੇਕਰ ਅਸੀਂ ਜਾਣੀਏ? ਤੇ ਖੂਨ ਪਤਲੇ ਮੈਡੀਸਿਨ ਕਈ ਲਗਾਤਾਰ ਲੋਕ ਲੰਬੇ ਸਮੇਂ ਤੋਂ ਖਾ ਰਹੇ ਨੇ, ਚੈੱਕਅਪ ਵੀ ਨਹੀਂ ਕਰਾਉਂਦੇ, ਉਹ ਆਪਦੇ ਆਪ ਹੀ ਸੋਚਦੇ ਨੇ ਮੇਰਾ ਖੂਨ ਗਾੜਾ ਹੈਗਾ।
ਹੂੰ ਇਹ ਅਗੇਨ ਤੁਹਾਡਾ ਜਿਸ ਤਰ੍ਹਾਂ ਪਹਿਲਾਂ ਆਪਾਂ ਗੱਲ ਕੀਤੀ ਸੀ, ਇੱਕ ਵਹਿਮ ਹੈ ਖੂਨ ਗਾੜਾ ਹੋ ਗਿਆ ਜਾਂ ਪਤਲਾ ਹੋ ਗਿਆ। ਖੂਨ ਦੀ ਕੰਸਿਸਟੈਂਸੀ ਸੇਮ ਹੀ ਰਹਿੰਦੀ ਹੈ। ਆਪੀ ਲੇ- ਆਪਾਂ ਅ, ਆਮ ਤੌਰ ਦੀ ਭਾਸ਼ਾ 'ਚ ਕਹਿ ਦਿੰਦੇ ਕਿ ਖੂਨ ਪਤਲਾ ਹੋ ਗਿਆ, ਗਾੜਾ ਹੋ ਗਿਆ। ਸੇ ਅ- ਅਗਰ ਅ, ਤੁਹਾਡੇ ਡਾਕਟਰ ਨੇ ਤੁਹਾਨੂੰ ਕਿਹਾ ਹੈ ਕਿ ਖੂਨ ਪਤਲਾ ਕਰਨਾ ਹੈ, ਹਾਰਟ ਦੀ ਕੋਈ ਬਿਮਾਰੀ ਹੈ, ਤਾਂ ਤੁਸੀਂ ਲੈ ਸਕਦੇ ਹੋ, ਚਾਹੇ ਵੀਹ ਸਾਲ ਵੀ ਲੈ ਸਕਦੇ ਹੋ, ਤੀਹ ਸਾਲ ਵੀ ਲੈ ਸਕਦੇ ਹੋ। ਲੇਕਿਨ ਆਪਣੇ ਆਪ ਕਿ ਹੁਣ ਮੈਂ ਚਾਲੀ ਸਾਲ ਦਾ ਹੋ ਗਿਆ, ਮੈਨੂੰ ਇੱਕ ਗੋਲੀ ਲੈ ਲੈਣੀ ਚਾਹੀਦੀ, ਖੂਨ ਪਤਲਾ ਰਹੇਗਾ, ਜਾਂ ਮੈਂ ਸਿਗਰਟ ਪੀਂਦਾ, ਮੇਰਾ ਖੂਨ ਮੋਟਾ ਹੈ, ਮੈਂ ਆਪਣੇ ਆਪ ਹੀ ਐਸਪਰੀਨ ਸਟਾਰਟ ਕਰ ਦਿੱਤਾ, ਉਹ ਗਲਤ ਹੈ। Because ਖੂਨ ਅਗਰ ਪਤਲਾ ਹੈ, ਤੁਹਾਨੂੰ ਕੱਲ੍ਹ ਨੂੰ ਚੋਟ ਲੱਗ ਜਾਏ ਤਾਂ ਬਲੀਡਿੰਗ ਜ਼ਿਆਦਾ ਹੋਏਗੀ, ਦਿਮਾਗ 'ਚ ਬਲੀਡਿੰਗ ਹੋ ਸਕਦੀ ਹੈ। ਤਾਂ ਆਪਣੇ ਆਪ ਖੂਨ ਪਤਲਾ ਕਰਨ ਦੀ ਗੋਲੀ ਲੈਣ ਲਈ ਕੋਈ ਵੀ ਟ੍ਰੀਟਮੈਂਟ ਇਸ ਤਰ੍ਹਾਂ ਦੀ ਸਾਡੇ ਕੋਲ ਨਹੀਂ ਹੈ ਕਿ ਆਪਾਂ ਕਹੀਏ ਕਿ ਚਾਲੀ ਸਾਲ ਦੇ ਹੋ ਗਏ, ਹੁਣ ਤੁਸੀਂ ਇੱਕ ਗੋਲੀ ਖਾਣੀ ਸਟਾਰਟ ਕਰ ਦਿਓ ਜਾਂ ਪੰਜਾਹ ਸਾਲ ਬਾਅਦ ਸਟਾਰਟ ਕਰ ਦਿਓ।
ਇੱਕ ਮੇਰਾ ਆਖਰੀ ਸਵਾਲ ਹੈਗਾ ਹੈ, ਅ, ਨੌਜਵਾਨ ਜਾਂ ਕਹਿੰਦੇ ਨੇ ਕਿ ਅ, ਡਾਕ ਜਿਵੇਂ ਕਿਸੇ ਨੇ ਕਹਿਤਾ ਖੂਨ ਗਾੜਾ, ਅਸੀਂ ਬਲੱਡ ਡੋਨੇਟ ਕਰ ਦਿੰਦੇ ਆ, ਕਹਿੰਦੇ ਉਹਦੇ ਨਾਲ ਵੀ ਜਦੋਂ ਰੀਸਾਈਕਲ ਹੁੰਦਾ ਤਾਂ ਕਹਿੰਦੇ ਨੇ ਵੀ ਉਹ ਚੀਜ਼ ਤੇ ਬਹੁਤ ਫਰਕ ਪੈਂਦਾ।
ਨਹੀਂ ਨਹੀਂ, ਇਹ ਵੀ ਵਹਿਮ ਹੀ ਹੈ, ਕਿਉਂਕਿ ਅ, ਖੂਨ ਇਸ ਤਰ੍ਹਾਂ ਨਹੀਂ ਹੈ ਕਿ ਤੁਸੀਂ ਡੋਨੇਟ ਕਰਤਾ ਤਾਂ ਨਿਆ ਬਣੇਗਾ ਤਾਂ ਪਤਲਾ ਬਣੇਗਾ, ਪਹਿਲਾਂ ਮੋਟਾ ਹੋ ਗਿਆ, ਉਹ ਹੈ ਨਹੀਂ। ਉਹ ਬਸ ਆ- ਗੱਲਾਂ ਨੇ, ਗੱਲਾਂ ਨੇ ਉਹ।
ਗੱਲਾਂ।
ਹਾਂ।